ਪਿੰਡ ਧਰਮੂਚੱਕ ਦੇ ਐਨ ਆਰ I ਪਰਿਵਾਰ ਦੇ ਵੱਲੋਂ ਲੋਕ ਸੇਵਾ ਦਾ ਉਪਰਾਲਾ ਕੀਤਾ ਗਿਆ ਔਰ ਇਸ ਉਪਰਾਲੇ ਦੇ ਤਹਿਤ ਉਹਨਾਂ ਦੇ ਵੱਲੋਂ ਲੋੜਵੰਦ ਮਰੀਜ਼ਾਂ ਦੀਆਂ ਅੱਖਾਂ ਦੇ ਇਲਾਜ ਦੇ ਲਈ ਜਿਹੜਾ ਇੱਕ ਅੱਜ ਇੱਥੇ ਪਿੰਡ ਧਰਮੂਚੱਕ ਦੇ ਵਿੱਚ ਵਿਸ਼ਾਲ ਕੈਂਪ ਲਗਾਇਆ ਗਿਆ। ਤਾਂ ਇਸ ਦੌਰਾਨ ਕੀ ਕੀ ਮਰੀਜ਼ਾਂ ਨੂੰ ਇਹਨਾਂ ਦੇ ਵੱਲੋਂ ਜਿਹੜਾ ਇਲਾਜ ਦੀ ਜਿਹੜੀ ਸਹੂਲਤ ਦਿੱਤੀ ਜਾ ਰਹੀ ਆ, ਉਹ ਐਨ ਆਰ I ਪਰਿਵਾਰ ਸਾਡੇ ਨਾਲ ਨੇ। ਵੀਰ ਜੀ, ਅੱਜ ਤੁਸੀਂ ਜਿਹੜਾ ਇਹ ਕੈਂਪ ਜਿਹੜਾ ਇੱਥੇ ਲਗਾਇਆ ਜੀ, ਇਹਦੇ ਵਿੱਚ ਕੀ ਕੀ ਮਰੀਜ਼ਾਂ ਨੂੰ ਜਿਹੜਾ ਉਹ ਅ, ਇਲਾਜ ਕਰਵਾ ਰਹੇ ਹੋ?
ਇਹ ਜਿਹੜਾ ਆਪਣੇ ਐਨਕਾਂ ਤੋਂ ਸਟਾਰਟ ਹੋ ਜਾਂਦਾ ਹੈ। ਕਈਆਂ ਦੇ ਆਪਰੇਸ਼ਨ ਨਿਕਲਦੇ ਆ, ਜਿੱਦਾਂ ਬਜ਼ੁਰਗ ਆ ਕੋਈ, ਨੌਜਵਾਨ ਤਾਂ ਚਲੋ ਬਹੁਤ ਘੱਟ ਆ, ਬਜ਼ੁਰਗ ਜ਼ਿਆਦੇ ਆ। ਲਾਗੇ ਲਾਗੇ ਜਿੱਦਾਂ ਵੀਹ ਪੱਚੀ ਪਿੰਡ ਦੇ ਵਿੱਚ ਅਸੀਂ ਸਾਰਾ ਕੀਤਾ ਸੀ ਪ੍ਰਚਾਰ ਪਹਿਲਾਂ ਕੈਂਪ ਬਾਰੇ ਵੀ ਜਿੰਨੇ ਜਿੰਨੇ ਵੀ ਗਰੀਬ ਪਰਿਵਾਰ ਆ, ਬਜ਼ੁਰਗ ਆ ਜਾਂ ਜੋ ਵੀ ਆ, ਕੋਈ ਵੀ ਆਪਣਾ ਆਣ ਕੇ ਅੱਖਾਂ ਦਾ ਕਰਾ ਸਕਦਾ। ਇਹ ਸਾਡੇ ਨਾ ਵੱਡੇ ਵੀਰ ਜੀ ਉੱਥੇ ਬਾਹਰ ਯੂ ਐਸ ਏ, ਰਾਣਾ ਢੀਂਡਸਾ ਜੀ, ਤੇ ਉਹਨਾਂ ਨੇ ਸੰਸਥਾ ਚਲਾਈ ਆ ਜੀ ਬੜੀ ਦੇਰ ਦੀ, ਆਲਮੋਸਟ ਫਿਫਟੀਨ ਈਅਰ ਹੋ ਗਏ ਉਹਨਾਂ ਨੂੰ ਇਹ ਕੰਮ ਕਰਦੇ ਨੂੰ। ਯੂਨਾਈਟਿਡ ਸਿੱਖ ਮਿਸ਼ਨ ਆ ਉਹਨਾਂ ਦੀ ਅਹ ਸੰਸਥਾ ਦਾ ਨਾਂ। ਤੇ ਉਹਨਾਂ ਦੀ ਹੈਲਪ ਲੈ ਕੇ ਉਹਨਾਂ ਨੇ, ਜਦੋਂ ਮੈਂ ਉੱਥੇ ਯੂ ਐਸ ਏ ਹਾਂ, ਉਹਨਾਂ ਨੇ ਦੱਸਿਆ ਵੀ ਇੱਦਾਂ ਤੁਸੀਂ ਗਰੀਬਾਂ ਦਾ ਵੀ ਸਾਥ ਦਿਆ ਕਰੋ, ਉਹਨਾਂ ਦੀ ਹੈਲਪ ਵੀ ਹੋ ਜਾਂਦੀ ਹੈ। ਚਲੋ ਹੁਣ ਕਈ ਪਰਿਵਾਰ ਵਿਚਾਰੇ ਇਹੋ ਜਿਹੇ ਆ ਗਰੀਬ, ਜਿਨ੍ਹਾਂ ਕੋਲ ਆਪਣੇ ਮਤਲਬ ਕਿ ਕਿਤੇ ਲਾਗੇ ਅੱਡੇ ਤੱਕ ਜਾਣ ਜੋਗੇ ਪੈਸੇ ਨਹੀਂ ਹੈਗੇ, ਰਾਈਟ? ਹਾਂ, ਵੀ ਇਹ ਹੁਣ ਭਾਵੇਂ ਛੋਟਾ ਹੋਵੇ, ਭਾਵੇਂ ਵੱਡਾ ਹੋਵੇ, ਅਹ ਭਾਵੇਂ ਪੰਜ ਸੌ ਰੁਪਏ ਦਾ ਕੰਮ ਹੋਵੇ, ਭਾਵੇਂ ਹਜ਼ਾਰ ਦਾ ਹੋਵੇ, ਭਾਵੇਂ ਦੋ ਸੌ ਦਾ ਹੋਵੇ, ਕਈਆਂ ਕੋਲ ਬੱਚਿਆਂ ਕੋਲ ਟਾਈਮ ਨਹੀਂ ਹੈਗਾ ਆਪਣੇ ਬਜ਼ੁਰਗਾਂ ਨੂੰ ਕਿਤੇ ਲੈ ਜਾਣ, ਕਿਤੇ ਹੌਸਪੀਟਲ ਲੈ ਜਾਣ ਜਾਂ ਵਿਖਾਲ ਦੇਣ। ਇਸ ਕਰਕੇ ਉਹਨਾਂ ਨੇ ਹਾਂ ਸਾਨੂੰ ਕਿਹਾ ਸੀ ਉੱਥੇ ਦੋਨਾਂ ਬ੍ਰਦਰਾਂ ਨੂੰ ਵੀ ਇਹ ਕੈਂਪ ਤੁਸੀਂ ਲਗਾਇਆ ਕਰੋ। ਤੇ ਇਹ ਪਿਛਲੇ ਸਾਲ ਵੀ ਲਾਇਆ ਸੀ ਤੇ ਉਦੋਂ ਦੋ ਫਰਵਰੀ ਨੂੰ ਹੀ, ਇਸ ਸਾਲ ਹੁਣ ਅਠਾਰਾਂ ਫਰਵਰੀ ਨੂੰ ਆ। ਤੇ ਇਹ ਜ਼ਿਆਦਾ ਬਜ਼ੁਰਗਾਂ ਦਾ ਆ, ਤੇ ਜਿਨ੍ਹਾਂ ਨੂੰ ਐਨਕਾਂ ਦੀ ਲੋੜ ਆ ਉਹਨਾਂ ਨੂੰ ਐਨਕਾਂ ਨਾਲ ਦਾਰੂ, ਜਿਨ੍ਹਾਂ ਨੂੰ ਆਪਰੇਸ਼ਨ ਦੀ ਲੋੜ ਆ ਉਹਨਾਂ ਨੂੰ ਫਿਰ ਨਾਲ ਆਪਰੇਸ਼ਨ ਹੋ ਜਾਂਦਾ। ਪਿਛਲੇ ਸਾਲ ਸਾਡੇ ਇੱਕ ਸੌ ਪੰਜਾਹ ਆਪਰੇਸ਼ਨ ਨਿਕਲੇ ਸੀ ਤੇ ਸਾਰਾ ਬੰਦਾ ਮੇਬੀ ਢੁਕਿਆ ਸੀ ਤੇ ਅੱਠ ਸੌ ਬੰਦਾ, ਅੱਠ ਸੌ ਅਹ ਸਾਰਾ ਆਏ ਲੋਕੀ ਤੇ ਡੇਢ ਸੌ ਆਪਰੇਸ਼ਨ ਨਿਕਲਿਆ ਸੀ। ਇਸ ਵਾਰ ਵੀ ਮੇਬੀ ਇੰਨਾ ਹੀ ਹੋਏਗਾ।
ਅੱਜ ਕਿੰਨੀ ਕੁ ਗਿਣਤੀ ਦੇ ਵਿੱਚ ਜਿਹੜੇ ਅੱਜ ਮਰੀਜ਼ ਇੱਥੇ ਪਹੁੰਚੇ ਆ ਜੀ?
ਅਹ ਮਰੀਜ਼ ਅਰਾਊਂਡ ਮੇਬੀ ਨੌ ਸੌ ਬੰਦਾ ਆ ਗਿਆ, ਮਤਲਬ ਬੀਬੀਆਂ, ਬੰਦੇ, ਬੱਚੇ ਸਾਰੇ ਜਿੰਨੇ ਵੀ, ਕਈਆਂ ਬੱਚਿਆਂ ਨੂੰ ਵੀ ਅੱਗੇ ਛੋਟੇ ਛੋਟਿਆਂ ਨੂੰ, ਹਾਂਜੀ, ਜਿੱਦਾਂ ਸੋਲਾਂ ਸਤਾਰਾਂ ਸਾਲ ਦੇ ਕਈ ਬੱਚੇ ਨਾ, ਉਹਨਾਂ ਨੂੰ ਕਿਸੇ ਨੂੰ ਚਿੱਟੇ ਮੋਤੀਏ ਦਾ, ਕਿਸੇ ਨੂੰ ਕੋਈ, ਕਿਸੇ ਨੂੰ ਗਿੱਡ ਆਉਂਦੀ, ਕਿਸੇ ਨੂੰ ਕੁਛ, ਉਹ ਸਾਰਾ ਡਾਕਟਰ ਸਾਹਿਬ ਜਿੱਦਾਂ ਇਹ ਸਾਰਾ ਵੇਖਦੇ ਪਏ ਆ।
ਰੰਧਾਵਾ ਸਾਹਿਬ, ਇਹ ਸਾਰੇ ਆਪਣੇ ਏਰੀਏ ਦੇ ਮਰੀਜ਼ ਨੇ ਕਿ ਜਾਂ ਬਾਹਰੋਂ ਵੀ ਮਰੀਜ਼ ਇੱਥੇ ਆ ਰਹੇ ਆ?
ਨਹੀਂ, ਮੈਂ ਤੁਹਾਨੂੰ ਦੱਸਿਆ ਸੀ ਆਲਮੋਸਟ ਵੀਹ ਬਾਈ ਪਿੰਡ ਦੇ ਵਿੱਚ ਹੀ, ਜਿੱਦਾਂ ਕੋਈ ਸਾਈਨ ਲਾਏ, ਪਹਿਲਾਂ ਬੋਰਡ ਲਾਏ, ਉਹ ਉੱਦਾਂ ਛੋਟੇ ਉੱਥੇ ਟੈਂਪੂ ਦੇ ਉੱਤੇ ਉੱਤੇ ਪ੍ਰਚਾਰ ਕੀਤਾ, ਤੇ ਬਾਕੀ ਜਿੰਨੇ ਆਪਣੇ ਗੁਰਦੁਆਰਾ ਸਾਹਿਬ ਆ ਸਾਰੇ ਪਿੰਡਾਂ ਦੇ, ਸਵੇਰੇ ਵੀ ਸ਼ਾਮ ਵੀ ਅਸੀਂ ਉਹ ਬਾਬਾ ਜੀ ਨੂੰ ਕਹਿ ਦਿੱਤਾ ਸੀ ਵੀ ਬੋਲ ਦਿਆ ਕਰੋ, ਉਹ ਫਿਰ ਬੋਲ ਦਿੰਦੇ। ਉਹਨਾਂ ਨੇ ਬੋਲ ਕੇ ਸਾਰਾ ਦੱਸਤਾ ਕਿ ਆਹ ਡੇਟ ਆ, ਆਹ ਟਾਈਮ ਆ। ਹੁਣ ਕੋਈ ਆਪਰੇਸ਼ਨ ਜਿੱਦਾਂ ਨਿਕਲਣਗੇ, ਮੰਨ ਲਓ ਅੱਜ ਦੋ ਸੌ ਆਪਰੇਸ਼ਨ ਨਿਕਲਦਾ ਆ, ਉਹ ਪੱਚੀ ਤੋਂ ਤੀਹ ਅਹ, ਰੋਜ਼ ਦੇ ਬੰਦੇ ਜਾਇਆ ਕਰਨਗੇ ਹੌਸਪੀਟਲ। ਉਹ ਸਾਰਾ ਖਰਚਾ ਜਿੱਦਾਂ ਸਾਡੀ ਸੰਸਥਾ ਵੱਲੋਂ ਹੀ ਲੈ ਕੇ।
ਅਪਰੋਕਸੀਮੇਟਲੀ ਕਿੰਨਾ ਕੁ ਖਰਚਾ ਜਿਹੜਾ ਇਹਦਾ ਤੁਹਾਨੂੰ ਜਿਹੜਾ ਚੁੱਕਣਾ ਪੈ ਜਾਂਦਾ?
ਇਹ ਹੁਣ ਚਲੋ ਬਥੇਰਾ ਚਲੋ ਹੋ ਜਾਂਦਾ, ਬਾਬਾ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਆਪੇ ਕਰ ਦਿੰਦੇ ਆ। ਉਹ ਜਿੰਨਾ ਵੀ ਹੋ ਜਾਂਦਾ ਚਲੋ ਬਾਬਾ ਜੀ ਦਾ ਅਸੀਂ ਤਾਂ ਇੱਕ ਜਰੀਆ ਬਣੇ ਆ ਜੀ ਵਿੱਚ, ਤੇ ਖਰਚਾ ਚਲੋ ਇਦਾਂ ਹੀ ਆ ਹੀ ਜਾਂਦਾ ਸਾਰਾ।
ਤਾਂ ਬਿਲਕੁਲ ਤੁਸੀਂ ਐਨ ਆਰ ਆਈ ਹੋ, ਅਮਰੀਕਾ ਦੇ ਵਿੱਚ ਤੁਹਾਡਾ ਜਿਹੜਾ ਉੱਥੇ ਪੱਕਾ ਤੁਹਾਡਾ ਰਹਿਣ ਸਹਿਣ ਆ, ਤਾਂ ਫਿਰ ਤੁਸੀਂ ਹੁਣ ਪਿੰਡ ਵੀ ਸੁਣਿਆ ਕਿ ਆ ਗਏ ਹੋ, ਪੱਕਾ ਇੱਥੇ ਰਹਿੰਦੇ ਹੋ। ਇੱਥੇ ਆ ਕੇ ਜਿਹੜਾ ਇਹ ਲੋਕ ਸੇਵਾ ਦਾ ਉਪਰਾਲਾ ਕਰਨ ਦੇ ਲਈ ਤੁਸੀਂ ਇੱਥੇ ਆਏ ਹੋ ਜਾਂ ਨਾਲ ਆਪਣਾ ਹੋਰ ਵੀ ਕੋਈ ਕਾਰੋਬਾਰ ਸਾਂਭਦੇ ਹੋ?
ਮੈਂ ਨਾਲ ਖੇਤੀਬਾੜੀ ਦਾ ਵੀ ਸਾਂਭਦਾ ਜੀ। ਖੇਤੀ ਨਾਲ ਪਿਆਰ ਮੈਨੂੰ ਸ਼ੁਰੂ ਤੋਂ ਬਹੁਤ ਜ਼ਿਆਦਾ ਸੀ, ਛੋਟੇ ਹੁੰਦਿਆਂ ਤੋਂ ਹੀ। ਪਹਿਲਾਂ ਠੇਕੇ ਠਾਕੇ ਤੇ ਜ਼ਮੀਨ ਲੈ ਕੇ ਕਰਦੇ ਹੁੰਦੇ ਹਾਂ, ਮੁੜ ਕੇ ਚਲੋ ਪਰਮਾਤਮਾ ਦੀ ਕਿਰਪਾ ਨਾਲ ਆਪਣੀ ਲੈ ਲਈ ਥੋੜ੍ਹੀ ਜਿਹੀ, ਤੇ ਹੁਣ ਆਪਣੀ ਜ਼ਮੀਨ ਦੇ ਨਾਲ ਕਰਦੇ, ਨਾਲ ਖੇਤੀ ਦਾ ਕਰਦੇ, ਨਾਲ ਚਲੋ ਪਰਮਾਤਮਾ ਨੇ ਇਹ ਗੁਣ ਬਖਸ਼ਿਆ ਆ ਤੇ ਪਰਮਾਤਮਾ ਕਰਾਉਂਦਾ ਜੀ ਜੋ ਕਰਾਉਂਦਾ। ਇਹ ਬੰਦਾ ਦੇ ਵਿੱਚ ਇੱਕ ਜਰੀਆ ਬਣ ਕੇ ਅਸੀਂ ਤੁਰ ਜਾਂਦੇ ਹਾਂ। ਉਹ ਪਰਮਾਤਮਾ ਨੇ ਕੀਤਾ, ਕਿਹਦੇ ਪੈਰਾਂ ਪਿੱਛੇ ਦਿੱਤਾ, ਕਿੱਦਾਂ ਦਿੱਤਾ ਜੀ, ਤੇ ਉਹਦਾ ਕਰਕੇ ਦਸਵੰਧ ਨਿਕਲ ਜਾਂਦਾ ਨਾਲੇ। ਤੇ ਹਰ ਸਾਲ ਚਲੋ ਤੰਦਰੁਸਤੀ ਬਖਸ਼ੇ ਸਤਿਗੁਰ, ਇੱਦਾਂ ਹੀ ਕਰਿਆ ਕਰਾਂਗੇ ਹਰ ਸਾਲ।
ਇਹ ਸਾਲਾਨਾ ਕੈਂਪ ਜਿਹੜਾ ਉਹ ਲੱਗਦਾ ਰਹੂਗਾ ਜੀ ਆਉਣ ਵਾਲੇ ਸਮੇਂ 'ਚ ਵੀ?
ਹਾਂਜੀ ਹਾਂਜੀ, ਜੇ ਸਤਿਗੁਰ ਇੱਦਾਂ ਤੰਦਰੁਸਤੀ ਬਖਸ਼ਣ ਲੱਗੂਗਾ, ਜਿੰਨਾ ਤੱਕ ਮੈਂ ਜਿੰਨਾ ਲੱਗੂਗਾ।
ਤਾਂ ਬਿਲਕੁਲ ਇਸ ਵਕਤ ਅ, ਨਾਲ ਹਰਪ੍ਰੀਤ ਸਿੰਘ ਹੈਪੀ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਵੀ ਨੇ, ਉਹ ਵੀ ਲੋ- ਵੱਡੇ ਲੋਕ ਸੇਵਾ ਦਾ ਉਪਰਾਲਾ ਕਰਦੇ ਨੇ। ਹਰਪ੍ਰੀਤ ਜੀ, ਕਿਵੇਂ ਵੇਖਦੇ ਹੋ ਜੋਧਵੀਰ ਸਿੰਘ ਹੋਣਾ ਦੇ ਵੱਲੋਂ ਜਿਹੜਾ ਇਹ ਕੈਂਪ ਲਗਾਇਆ ਗਿਆ?
ਹਾਂ, ਬਹੁਤ ਵਧੀਆ ਉਪਰਾਲਾ ਜੀ। ਅਹ ਜਿਵੇਂ ਭਾਈ ਨੇ ਦੱਸਿਆ ਪਹਿਲਾਂ ਹੀ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਆ ਅਹ ਉਹ ਇੱਥੇ ਆਏ ਆ ਤੇ ਸਾਰਿਆਂ ਵਾਸਤੇ ਹੀ ਅਹ ਬੜਾ ਵਧੀਆ ਹੈ, ਕਿਉਂਕਿ ਇਹ ਤਾਂ ਘਰ 'ਚ ਗੰਗਾ ਵਾਲੀ ਗੱਲ ਹੈ ਨਾ ਕਿ ਹੁਣ ਸਪੈਸ਼ਲ ਕੋਈ ਜਾਊਗਾ ਅਹ amritsar ਵਾਸਤੇ, ਇੱਥੋਂ ਚਾਲੀ ਪੰਜਾਹ ਕਿਲੋਮੀਟਰ ਦਾ ਤਾਂ ਸਫ਼ਰ ਹੀ ਹੈ। ਇੱਥੇ ਤਾਂ ਘਰੇ 'ਚ ਹੀ ਸਾਰਾ ਕੁਝ ਹੋ ਜਾਣਾ, ਬਸ ਦਸ ਪੰਦਰਾਂ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਸਾਰੀ ਸੰਗਤ ਜਿਹੜੀ ਆ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਆ। ਸੋ ਜਿਹੜੇ ਪਹੁੰਚੇ ਉਹਨਾਂ ਦਾ ਵੀ ਧੰਨਵਾਦ, ਔਰ ਮੈਂ ਧੰਨਵਾਦ ਇਹਨਾਂ ਦਾ ਵੀ ਕਰਦਾ ਕਿ ਗੁਰੂ ਸਾਹਿਬ ਨੇ ਇਹਨਾਂ ਨੂੰ ਉੱਦਮ ਬਖਸ਼ਿਆ ਔਰ ਇਸ ਉੱਦਮ ਤਹਿਤ ਹੀ ਇਹ ਆਉਣ ਵਾਲੇ ਸਮੇਂ 'ਚ ਇਵੇਂ ਸੇਵਾ ਕਰਦੇ ਰਹਿਣ, ਮੇਰੀਆਂ ਤਾਂ ਇਹੀ ਬਲੈਸਿੰਗ।
ਕੀ ਕੀ ਅੱਜ ਜਿਹੜਾ ਇਲਾਜ ਮਰੀਜ਼ਾਂ ਨੂੰ ਦਿੱਤਾ ਜਾ ਰਿਹਾ ਵੈਸੇ?
ਇਲਾਜ ਟੋਟਲੀ ਜਿਵੇਂ ਅੱਖਾਂ ਨਾਲ ਸੰਬੰਧਿਤ ਕੋਈ ਵੀ ਪ੍ਰੋਬਲਮ ਆ, ਜਿਵੇਂ ਅਹ ਜਿੱਦਾਂ ਜਿਨ੍ਹਾਂ ਨੂੰ ਹਨਾ ਕੋਈ ਦਾਰੂ ਦੀ ਲੋੜ ਆ, ਦਵਾਈਆਂ ਦੀ ਲੋੜ ਆ, ਅਹ ਚਸ਼ਮਿਆਂ ਦੀ ਆ, ਔਰ ਬਾਕੀ ਖਾਸ ਕਰ ਜਿਹੜੇ ਅਹ ਮੋਤੀਆ ਵਗੈਰਾ ਆ ਉਹਦਾ ਆਪਰੇਸ਼ਨ, ਅੱਖਾਂ ਨਾਲ ਸੰਬੰਧਿਤ ਸਾਰੀਆਂ ਬਿਮਾਰੀਆਂ ਦਾ।
ਤਾਂ ਬਿਲਕੁਲ ਇਹ ਸਨ ਜੋਧਵੀਰ ਸਿੰਘ ਰੰਧਾਵਾ ਜਿਹੜੇ ਐਨ ਆਰ ਆਈ ਨੇ ਔਰ ਅਮਰੀਕਾ ਤੋਂ ਜਿਹੜੇ ਉਹ ਇੱਥੇ ਆ ਚੁੱਕੇ ਨੇ ਔਰ ਇਹ ਇਹਨਾਂ ਦੇ ਵੱਲੋਂ ਵੱਡਾ ਜਿਹੜਾ ਲੋਕ ਸੇਵਾ ਦਾ ਇਹ ਉਪਰਾਲਾ ਕੀਤਾ ਗਿਆ। ਤਾਂ ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਮਰੀਜ਼ ਲੋੜਵੰਦ ਨੇ ਉਹ ਇੱਥੇ ਪਹੁੰਚੇ ਨੇ। ਤਾਂ ਇਹਨਾਂ ਦੇ ਵੱਲੋਂ ਜਿਹੜਾ ਇਹ ਮੁਫਤ ਕੈਂਪ ਲਗਾਇਆ ਗਿਆ, ਇਸ ਦੇ ਵਿੱਚ ਲੋੜਵੰਦ ਮਰੀਜ਼ਾਂ ਦੀਆਂ ਜਿਹੜੀਆਂ ਅੱਖਾਂ ਦਾ ਚੈੱਕਅਪ ਔਰ ਆਪਰੇਸ਼ਨ ਜਿਹੜੇ ਨੇ ਉਹ ਵੀ ਫ੍ਰੀ ਕੀਤੇ ਜਾਣਗੇ। ਇਸ ਦਾ ਇਹਨਾਂ ਮਰੀਜ਼ਾਂ ਦੇ ਵੱਲੋਂ ਵੱਡਾ ਲਾਭ ਉਠਾਇਆ ਜਾ ਰਿਹਾ ਹੈ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, amritsar.